ਖਰਾਬ ਹੋਇਆ ਵਾ ਸ਼ੂ ਵੀ ਜਾ ਕੇ ਬੰਦਾ ਸ਼ੂ ਹੀ ਪਵਾ ਕੇ ਲਿਆ ਦੇ। ਜੇ ਮੈਂ ਕਹਿਣ ਜਾਂਦੀ ਫੇਰ ਅੱਗੋਂ ਮੁੰਡੇ ਦੀ ਡਿਮਾਂਡ ਰੱਖਣੀ। ਉਹਨੇ ਚੰਗਾ ਆਪੇ ਇਦਾਂ ਹੀ ਆੜਾ ਬੜਾ ਕਰ ਲਿਆ। ਚੱਜ ਨਾਲ ਵਲੇਟਦਾ ਕਿਤੇ ਕਰੰਟ ਹੀ ਨਾ ਲੱਗ ਕੇ ਮੈਂ ਮਰ ਜਾ ਐਵੇਂ।
ਚਾਹ ਨਹੀਂ ਬਣਾਈ ਅੱਜ ਵੱਡੀਏ?
ਬਣਾਈ ਤੇ ਹੈਗੀ ਹੋਵੇ ਪਈ ਥਰਮੋਸ ਵਿੱਚ।
ਤੇ ਜੇ ਬਣਾ ਲਈ ਤੇ ਪਾ ਕੇ ਫੜਾਉਣੀ ਕਿੰਨੀ, ਬੰਦਾ ਪਾ ਕੇ ਹੀ ਫੜਾ ਦਿੰਦਾ ਵਾ।
ਆਹੋ ਮੇਰੇ ਹੱਥ ਪਈ ਹੈ ਨਾ ਵੀ ਬਣਾਵਾਂ ਵੀ ਮੈਂ ਤੇ ਫੜਾਵਾਂ ਵੀ ਮੈਂ। ਤੂੰ ਕੰਡੀ
ਮੈਂ ਵੀ ਇੱਥੇ ਹੀ ਲੰਮੇ ਪਈ ਆਈ, ਹੋਰ ਮੈਂ ਕੀ ਕਰਨ ਡਈ ਸੀ?
ਕੰਡੀ ਨਾ।
ਕਿ ਤੂੰ ਬੜੀ ਅਜ ਤੱਤੀ ਪੈਣ ਡਈ, ਤੈਨੂੰ ਕੀ ਹੋਇਆ ਵਾ? ਸੜੀ ਪੈਣ ਡਈ ਕਿੱਦਾਂ?
ਮੈਂ ਹੈਗੀ ਏਦਾਂ ਦੀ ਆਂ। ਮੈਂ ਕਿਹੜੀ ਚੰਗੀ ਟੱਕਰੀ ਆ ਤੁਹਾਨੂੰ?
ਤੇ ਹਾਏ ਹਾਏ, ਆ ਕੰਮ ਤੇ ਵੇਖ ਲੈ ਕਿੱਦਾਂ ਦਾ ਕਰੀ ਜਾਂਦੀ। ਉਹ ਤਾਰ ਹੋਰ, ਆਹ ਗਾੜੀ ਸ਼ੂ ਹੋਰ ਲਾ ਛੜਿਆ ਲਾਈਟਾਂ ਵਾਲਾ।
ਤੇ ਜਦੋਂ ਇਹਨੂੰ ਲੱਗਣਾ ਨਹੀਂ ਸੀਗਾ ਆਹ ਜਿਹੜਾ ਇਹਦੇ ਨਾਲ ਹੀ ਲੱਗਾ ਤੇ ਜਿੰਨੀ ਆ ਤਾਰ ਸੀਗੀ ਨਾ ਮੈਂ ਸਾਂਭ ਕੇ ਰੱਖੀ, ਹੁਣ ਮੈਂ ਜੋੜਤੀ ਇਹਦੇ ਨਾਲ।
ਤੇ ਦੂਜਾ ਸ਼ੂ ਕਹਿ ਲਾ ਲੈਂਦੀ ਸੀ, ਉਹਨਾਂ ਕੋ ਮੰਗਾ ਲੈਂਦੀ ਕਰਦਿਆਂ ਕੋ।
ਵੇਖੀ ਚੱਲਦੀ। ਘਰਦਿਆਂ ਨੇ ਤੇ ਬਹੁਤ, ਮੈਂ ਕਹਿੰਨੀ ਹਾਂ ਮੈਂ ਕਹਿ ਤਾ ਨਾ ਕਿ ਮੈਨੂੰ ਤੇ ਮੈਨੂੰ ਸ਼ੂ ਚਾਹੀਦਾ ਉਹਨੇ ਚਲ ਜਾਣਾ, ਜਾਂ ਮੈਂ ਕਹਿ ਤਾ ਸੋਨੂੰ ਮੈਨੂੰ ਸ਼ੂ ਚਾਹੀਦਾ ਵਾ ਤੇ ਉਹਨੇ ਦੌੜਾ ਹੀ ਜਾਣਾ, ਚੱਲ ਭਾਬੀ ਮੈਂ ਲਿਆ ਕੇ ਦੇਣਾ।
ਚੱਲ ਸੋਨੂ ਦੇ ਤੇ
ਸੱਤੀ ਸੌ ਗੱਲਾਂ ਸੁਣਨੀਆਂ, ਉਹ ਤੋਂ ਚੰਗਾ ਨਹੀਂ ਆਪ ਹੀ ਬੰਦਾ ਕਰ ਲੇ। ਲੈ ਬੱਤੀ ਬੰਦ ਹੋ ਗਈ, ਮੈਂ ਸੀ ਲਾ
ਨਹੀਂ ਲਾ ਲਾ ਤਾਰਾਂ ਵੇਖ ਲਾ। ਨਹੀਂ ਮੇਰੀ ਗੱਲ ਸੁਣ, ਓਦਾਂ ਸੋਨੂ ਦਾ ਤਾਂ ਮੰਨਿਆ ਚੱਲ ਆਖੇ ਨਹੀਂ ਲੱਗਦਾ ਹੋਊਗਾ, Manjodh ਤੇਰੇ ਕਹਿਣ ਤੇ ਭੱਜਾ ਜਾਂਦਾ। ਜੇ ਤੂੰ ਉਹਨੂੰ ਕਹੇ ਧੁੱਪੇ ਖਲੋ ਜਾ ਤਾਂ ਉਹ ਧੁੱਪੇ ਖਲੋ ਜਾਣਾ, ਜੇ ਤੂੰ ਉਹਨੂੰ ਕਹੇ ਛਾਵੇਂ ਖਲੋ ਜਾ ਤਾਂ ਅਗਲੇ ਨੇ ਛਾਵੇਂ ਖਲੋ ਜਾਣਾ ਵਾ। ਉਹਦੀ ਕਿੱਦਾਂ ਦੀ ਤੂੰ ਗੱਲ ਕਰਨ ਡਈ ਆ ਵੀ ਉਹ ਭਲਾ ਤੇਰੇ ਆਖੇ ਨਹੀਂ ਲੱਗਦਾ?
ਜਿਹੜਾ ਕਹਿੰਦੇ ਹੁੰਦੇ ਨਾ ਜਿਹਦੇ ਗਲ ਪਿਆ ਢੋਲ ਵਜਾਉਣ ਡਿਆ ਹੁੰਦਾ ਉਹਨੂੰ ਹੀ ਪਤਾ ਲੱਗਦਾ ਵਾ ਵੀ ਢੋਲ ਵਜਾਉਣਾ ਸੌਖਾ ਵਾ ਕਿ ਔਖਾ ਵਾ।
ਹੂੰ ਹੂੰ ਬਹੁਤ ਕਿਤੇ ਕਿ
ਹੂੰ ਦੂ ਦੂਜੇ ਦਾ ਹੀ ਬੰਦਾ ਚੰਗਾ ਲੱਗਦਾ ਹੁੰਦਾ ਵਾ ਵੀ ਇਹ ਬੜੀ ਆਓ ਭਗਤ ਕਰਦਾ ਵਾ ਤੇ ਮੇਰਾ ਹਰੇ ਝਿੜਕਾਂ ਮਾਰਦਾ ਵਾ।
ਅੱਜ ਤੇ ਕਿਤੇ ਤੈਨੂੰ ਵੀ ਪਰ ਨਿਕਲ ਆਏ ਆ, ਕਿਤੇ ਗੱਲਾਂ ਵੇਖ ਵੰਨ ਸਵੰਨੀਆਂ ਹੋਣ ਡਈਆਂ ਵਾ। ਕੀ ਕਹਿੰਦੇ ਹੁੰਦੇ, ਛੱਜ ਤੇ ਬੋਲੇ ਤੇ ਛੰਨ ਨਹੀਂ ਕੀ ਬੋਲੇ।
ਆਹੋ ਨਾ ਤੂੰ ਟਿਊਸ਼ਨ ਰੱਖੀ ਆ ਵੀ ਤੈਨੂੰ ਹੀ ਗੱਲਾਂ ਆਉਣੀਆਂ ਤੇ ਮੈਨੂੰ ਆਉਣੀਆਂ ਨਹੀਂ।
ਨਹੀਂ ਅੱਗੇ ਜਿਹੜਾ ਬੰਦਾ ਚੁੱਪ ਕੀਤਾ ਰਹਿੰਦਾ, ਅੱਜ ਵੱਖੀ ਵੱਲੋਂ ਗੱਲ ਕਰਨ ਡਿਆ ਵਾ ਨਾ, ਤਾਂ ਮੈਂ ਕਹਿਣ ਡਈ ਆ।
ਚੱਲ ਸੁੱਖ ਮੇਰਾ ਅੱਗੇ ਬੜਾ ਦਿਮਾਗ ਖਰਾਬ, ਮੇਰਾ ਸਿਰ ਨਾ ਖਾ ਹੁਣ।
ਤੇ ਦਿਮਾਗ ਖਰਾਬ ਕੀਤਾ ਕਿੰਨੇ ਆ?
ਹਾਂ
ਮੈਂ ਤੇ ਤੈਨੂੰ ਕੁਛ ਕਿਹਾ ਹੀ ਨਹੀਂ ਆ।
ਤੇਰੇ ਜੇਠ ਨੇ ਕੀਤਾ, ਹੋਰ ਕਿੰਨੇ ਕਰਨਾ?
ਕਿਉਂ ਉਹਨੇ ਕੀ ਕਹਿਤਾ ਹੁਣ? ਉਹ ਤੈਨੂੰ ਤਾਂ ਕੁਛ ਕਹਿੰਦਾ ਨਹੀਂ, ਮੈਂ ਨਹੀਂ ਮੰਨਦੀ ਵੀ ਉਹਨੇ ਤੈਨੂੰ ਕੁਛ ਕਿਹਾ। ਤੂੰ ਭਾਵੇਂ ਉਹਨੂੰ ਦੋ ਰਤ ਵੱਧ ਸੁਣਾਈ ਹੋਵੇਂ, ਉਹਨੇ ਕੀ ਕਹਿਤਾ? ਚੱਲ ਦੱਸ ਮੈਨੂੰ।
ਆਹੋ ਮੈਂ ਹੀ ਕਹਿੰਨੀ ਆ ਸਾਰਿਆਂ ਨੂੰ ਕਿ ਅਗਲਾ ਕਹਿੰਦਾ ਇਹ ਮੈਨੂੰ ਮੁੰਡਾ ਚਾਹੀਦਾ ਵਾ ਤੇ ਮੁੰਡਾ ਨਹੀਂ ਹੋਣ ਡਿਆ ਤੇ ਉਹਦੇ 'ਚ ਮੇਰੀ ਗਲਤੀ ਆ ਕਿ ਦਸ ਬੰਦੇ ਦੀ ਗਲਤੀ ਆ ਜਾਂ ਕਿਹਦੀ ਗਲਤੀ ਆ?
ਨਹੀਂ ਓਦਾਂ ਉਹਦਾ Manpreet ਅੱਗੇ ਸੋਚਣਾ ਚਾਹੀਦਾ ਤੁਹਾਨੂੰ ਤੇ। ਹੁਣ ਕੁੜੀ ਵੇਖਾਂ ਕਿੱਡੀ ਸਿਆਣੀ ਹੋ ਗਈ ਹੈ, ਸੱਤਾਂ ਅੱਠਾਂ ਸਾਲਾਂ ਦੀ ਤੇ ਉਹ ਹੋ ਗਈ ਆ। ਤੇ ਅਗਲੇ ਨੂੰ ਵੀ ਹੁੰਦਾ ਹੁਣ ਮੇਰਾ ਵੀ ਮੁੰਡਾ ਗਾੜੀ ਸੋਨੂ ਦਾ ਵੀ ਮੁੰਡਾ ਹੋ ਗਿਆ, ਤੇ ਰੀਝ ਤੇ ਹੁੰਦੀ ਆ ਵੀ ਗਾੜੀ ਵਾਰਸ ਹੋਵੇ, ਪੁੱਤ ਤੇ ਪੋਤੀ ਆ।
ਧੀ ਨੇ ਤੇ ਕੱਲ ਨੂੰ ਵਿਆਹੀ ਗਈ ਤੇ ਆਪਣੇ ਚੱਲ ਜਾਣਾ ਪੇਕੇ, ਉੱਥੇ ਸਹੁਰੇ ਚੱਲ ਜਾਣਾ, ਪੇਕਾ ਤੇ ਆ ਰਹਿਣਾ, ਤੇ ਗਾੜੀ ਮੁੰਡਾ ਨਹੀਂ ਚਾਹੀਦਾ?
ਸੁੱਖ ਜ਼ਰੂਰੀ ਤੇ ਨਹੀਂ ਹੁੰਦਾ ਵੀ ਹਰ ਇੱਕ ਦੇ ਘਰ ਹੀ ਜਿਹੜੀ ਆ ਰਲਵੀਂ ਲ- ਔਲਾਦ ਹੀ ਹੁੰਦੀ ਆ। ਕਿਸੇ ਦੇ ਘਰ ਪੁੱਤ ਹੋ ਜਾਂਦਾ, ਕਈ ਜਿਹੜੇ ਉਹ ਧੀਆਂ ਨੂੰ ਤਰਸਦੇ ਆ, ਧੀਆਂ ਵੀ ਨਹੀਂ ਹੁੰਦੀਆਂ ਕਿਸੇ ਦੇ ਘਰ। ਤੇ ਸਾਨੂੰ ਸਾਨੂੰ ਦਾ ਤੇ ਫੇਰ ਅੱਗਾ ਤੁਰਿਆ ਵਾ, ਧੀ ਦਿੱਤੀ ਆ ਰੱਬ ਨੇ।
ਤੇ ਤੁਸੀਂ
ਚੱਲ ਇਹ ਆ ਵੀ ਸਾਡੇ ਕੋਲ ਆਊ ਜਾਊਗੀ, ਸਾਨੂੰ ਇੰਨਾ ਤੇ ਨਹੀਂ ਹੁੰਦਾ, ਸਾਨੂੰ ਇੰਨਾ ਵੀ ਆ ਵੀ ਸਾਨੂੰ ਮਾਂ ਕਹਿਣ ਵਾਲੀ ਵੀ ਹੈਗੀ ਆ।
ਤੇ ਮੇਰੀ ਗੱਲ ਸੁਣ, ਇਹ ਗਾੜੀ ਤੈਨੂੰ ਸੋਚਣਾ ਪੈਣਾ ਹੁਣ। ਤੁਸੀਂ ਤੇ ਗਾੜੀ ਨਾ ਹੀ ਨਹੀਂ ਲੈਂਦੇ, ਸੋਚਦੀ ਨਹੀਂ, ਬਸ ਇੱਕ ਨਿਆਣਾ ਹੋ ਗਿਆ ਤੇ ਵਾਧੂ, ਬਸ ਵਿਹਲੇ ਆ ਆਪਾਂ।
ਜਿਹੜੇ ਵੀ ਡਾਕਟਰ ਕੋਲ ਜਾਓ ਨਾ, ਥੱਬੇ ਪੈਸਿਆਂ ਦੇ ਲੱਗਦੇ ਆ। ਪਹਿਲੀ ਸੱਟੇ ਜਾਂਦੇ ਆ, ਚਾਰ ਪੰਜ ਹਜ਼ਾਰ ਦੇ ਟੈਸਟ ਲਿਖ ਦਿੰਦੇ ਆ। ਤੈਨੂੰ ਪਤਾ ਦਵਾਈ ਖਾਣ ਤੋਂ ਬਿਨਾਂ ਮੇਰੇ ਘਰ ਬੱਚਾ ਨਹੀਂ ਹੁੰਦਾ।
ਤੇ ਮੇਰੀ ਗੱਲ ਸੁਣ, ਤੈਨੂੰ ਕਿਹੜਾ ਕੋਈ ਪੈਸੇ ਨਹੀਂ ਦਿੰਦਾ? ਸਹੁਰਾ ਤੇਰਾ ਤੈਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਕੱਪੜੇ ਬਣਾਉਣ ਨੂੰ ਦੇ ਸਕਦਾ ਵਾ ਤੇ ਦਵਾਈ ਵਰੀ ਨਹੀਂ ਦੇ ਸਕਦਾ?
ਸੁੱਖ ਉਹ ਤੇ ਕਹਿਣ ਦੀਆਂ ਗੱਲਾਂ ਹੀ ਨਾ ਮੈਂ ਲਿਆ ਤੇ ਨਾ ਹੀ ਉਹ ਜਿਹੜੀ ਚੀਜ਼ ਨਹੀਂ ਬਣਦੀ ਨਾ, ਉਹ ਨਹੀਂ ਚੱਲਦੀ ਘਰ ਦੇ ਵਿੱਚ। ਜਦੋਂ ਮੈਂ ਦਵਾਈ ਲੈਣ ਜਾਂਦੀ ਆ ਨਾ, ਜਾਂਦੀ ਰਹੀ ਆ, ਸਮਰੀਤ ਵਾਲੀ ਵੀ ਦਵਾਈ ਲੈ ਕੇ ਫੇਰ ਹੀ ਹੋਈ ਸੀਗੀ। ਤੇ ਆ ਜੇਠ ਤੇਰਾ ਇੰਨੀਆਂ ਗੱਲਾਂ ਕਰਦਾ ਵਾ ਨਾ, ਇੰਨੀਆਂ ਗੱਲਾਂ ਕਰਦਾ, ਕੋਈ ਹਿਸਾਬ ਹੀ ਨਹੀਂ।
ਹੂੰ।
ਇਹਨੇ ਦਵਾਈ ਇੰਨੇ ਦੀ ਆ ਗਈ, ਇੰਨੇ ਦਸ ਦਿਨ ਮੈਨੂੰ ਸੁਣਾਉਂਦੇ ਰਹਿਣਾ, ਇੰਨੇ ਦੀ ਦਵਾਈ ਆ ਗਈ ਵੀ ਐਂ ਲੋਕਾਂ ਦੇ ਇਦਾਂ ਹੀ ਹੋ ਜਾਂਦੇ, ਇਹਨੂੰ ਦਵਾਈ ਖਾ ਕੇ ਹੁੰਦਾ ਵਾ। ਹੁਣ ਮੈਂ ਦੱਸ ਕੀ ਕਰਾਂ ਫਿਰ?
ਨਹੀਂ ਤੂੰ ਦ- ਦਵਾਈ ਖਾ ਕੇ ਉਹਦਾ ਵੀ ਹੁੰਦਾ ਵਾ ਮਨ ਵੀ ਮੈਂ ਵੀ ਆਪਣੇ ਭਰਾਵਾਂ ਨਾਲ ਰਲਾਂ, ਹੁੰਦਾ ਤੇ ਹੈਗਾ, ਦੁਨੀਆਦਾਰੀ ਨਾਲ ਰਲੇ ਅਗਲਾ ਉਹ ਵੀ।
ਪਰ ਮੈਨੂੰ ਤੇ ਨਹੀਂ ਹੁੰਦਾ, ਤੁਹਾਡੇ ਹੈਗੇ ਆ ਨਾ, ਮੈਨੂੰ ਇਦਾਂ ਲੱਗਦਾ ਕਿ ਮੇਰੇ ਆਪਣੇ ਹੀ ਆ। ਮੈਨੂੰ ਮੇਰੀ ਧੀ ਨੂੰ ਭਰਾ ਹੀ ਚਾਹੀਦੇ ਆ ਨਾ, ਤੁਸੀਂ ਨਾ ਮਿਲੋਗੇ ਕੱਲ ਨੂੰ ਉਹਨੂੰ?
ਤੂੰ ਦੱਸ। ਆਪਾਂ ਆਪਣੀ ਥਾਂ ਵਾ, ਪਰ ਉਹਦੇ ਢਿੱਡ 'ਚ ਤੇ ਆਉਂਦਾ ਨਾ ਕਿ ਮੇਰਾ ਵੀ ਪੁੱਤ ਹੋਵੇ। ਉਹ ਤੇ ਸੱਚਾ ਹੀ ਹੈ ਫਿਰ ਆਪਣੀ ਥਾਂ ਤੇ, ਸਾਡੇ ਵੱਲ ਵੇਖ ਕੇ ਅਗਲੇ ਨੂੰ ਰੀਝਾਂ ਹੁੰਦੀਆਂ ਹੀ ਆ।
ਚਲ ਕੋਈ ਨਹੀਂ ਸੁੱਖ, ਕਿਸੇ ਨੂੰ ਅੱਗੋਂ ਦੇਤਾ, ਕਿਸੇ ਨੂੰ ਪੁੱਛਿਆ ਦੇਤਾ, ਰੱਬ ਦਿੰਦਾ ਤੇ ਜ਼ਰੂਰ ਹੀ ਆ ਨਾ।
ਪਰ ਸੋਚੋ ਹੁਣ ਗਾਂ ਦਾ ਸੋਚ ਕੋ ਨਾ ਕੋ, ਅਗਲੇ ਨੇ ਵੀ ਆਪਣਾ ਵੰਸ਼ ਵਧਾਉਣਾ ਕਿ ਨਹੀਂ? ਧੀਆਂ ਨਾਲ ਨਹੀਂ ਵੰਸ਼ ਵੱਧਦੇ ਹੁੰਦੇ, ਪੁੱਤਾਂ ਨਾਲ ਹੀ ਵੱਧਦੇ ਹੁੰਦੇ ਆ। ਗੱਲ ਸੋਚੀ ਮੇਰੀ।
ਵੰਸ਼ ਨੂੰ ਇੱਥੇ ਕੀ ਆ, ਧੀਆਂ ਵੀ ਓਨੀਆਂ ਹੀ ਆ ਜਿੰਨੇ ਪੁੱਤ ਹੁੰਦੇ ਆ। ਜਿਹਦੇ ਕਰਮਾਂ 'ਚ ਸੁੱਖ ਹੋਣ ਉਹਨਾਂ ਨੂੰ ਧੀਆਂ ਵੀ ਸੁੱਖ ਦੇ ਦਿੰਦੀਆਂ, ਤੇ ਜਿਹਦੇ ਕਰਮਾਂ 'ਚ ਨਾ ਹੋਵੇ ਉਹਨਾਂ ਨੂੰ ਪੁੱਤ ਵੀ ਨਹੀਂ ਦਿੰਦੇ।
ਸੁਮਨ, ਹੁਣ ਤੇਰੀ ਪੁੱਤ ਭੀੜ ਪਾੜ ਹੁੰਦੀ ਤੇਰੇ?
ਹਾਂਜੀ ਮੰਮੀ। ਮੰਮੀ ਜੀ ਪੀੜ ਤੇ ਅਜੇ ਹੁੰਦੀ ਜੇ।
ਹਾਂ।
ਹਾਂ, ਤੁਹਾਡੇ ਸਾਹਮਣੇ ਹੀ ਆ, ਟੈਂਕੇ ਦੁਖਦੇ ਆ ਅਜੇ ਤੇ।
ਅੱਛਾ।
ਹਾਂ।
ਤੇ ਮੈਂ ਪੁੱਤ ਹੁਣ ਚੱਲ ਜਾਣਾ ਵਾ ਥੋੜ੍ਹਿਆਂ ਦਿਨਾਂ ਤੱਕ।
ਕਿਉਂ ਮੰਮੀ, ਰਹੋ ਤੁਸੀਂ, ਕਿ ਚੱਲ ਜਾਣਾ?
ਨਹੀਂ ਰਹਿਣਾ ਕੀ ਆ, ਤੂੰ ਨਾ ਉੱਠ ਕੇ ਤੇ ਰੋਟੀ ਪਾ ਕੇ ਖਾ ਲਿਆ ਕਰੀ। ਤੁਰੀ ਫਿਰ ਉਹ ਥੋੜ੍ਹਾ ਥੋੜ੍ਹਾ ਤੁਰੇਂਗੀ ਤੇ ਤੇਰਾ ਸਰੀਰ ਠੀਕ ਰਹੂਗਾ।
ਆਹੋ ਮੰਮੀ, ਮੈਂ ਓਦਾਂ ਤੁਰਨ ਦੀ ਕੋਸ਼ਿਸ਼ ਕਰਦੀ ਪਰ ਅਜੇ ਤੁਰਿਆ ਨਹੀਂ ਜਾਂਦਾ ਹੈਗਾ।
ਪਰ ਥੋੜ੍ਹਾ ਥੋੜ੍ਹਾ ਤੁਰਿਆ ਕਰ ਤੇ ਪਰ ਰੋਟੀ ਪੱਕੀ ਹੁੰਦੀ ਆ ਤੇ ਉਹ ਜੋ ਕਰਕੇ ਪਾ ਕੇ ਤੇ ਆਪਣੀ ਤੇ ਖਾ ਲਈ, ਤੈਨੂੰ ਨਹੀਂ ਰੋਟੀ ਕਿਸੇ ਨੇ ਫੜਾਉਣੀ। ਮੈਨੂੰ
ਮੰਮੀ ਕੋਈ ਨਹੀਂ, ਖਾ ਲਿਆ ਕਰੂੰਗੀ। ਹੁਣ ਤੇ ਤੁਸੀਂ ਤੇ ਆਏ ਆ, ਤੁਸੀਂ ਫੜਾ ਦਿੰਦੇ ਚੱਲ ਉਹ ਲਾ।
ਚੱਲ ਅਜੇ ਦੋ ਤੱਕ ਦਿਨ ਤਾਂ ਮੈਂ ਹੈਗੀ ਆ।
ਆਹੋ।
ਤੇ ਮੈਂ ਵੀ ਜਾਣਾ ਹੋਇਆ ਹੁਣ ਘਰ ਨੂੰ।
ਰਹੋਗਾ ਕਿ ਕਿਹੜੀ ਗੱਲੋਂ ਜਾਣਾ? ਕਿਸੇ ਨੇ ਕੁਛ ਕਿਹਾ ਤੁਹਾਨੂੰ?
ਨਹੀਂ ਕਿਹਾ ਤੇ ਮੈਨੂੰ ਕਿਸੇ ਨੇ ਨੀ ਗਾ ਕੁਛ, ਪਰ ਮੈਨੂੰ ਆ ਨੀ ਗੇ ਤਾਂ ਕੰਮ ਚੰਗੇ ਲੱਗਦੇ ਹੈਗੇ।
ਵੀ ਜਿਹੜੇ ਇਹ ਫੋਨ ਆ ਗਿਆ ਤੇ ਸੁਣ ਲਿਆ ਤੇ ਕੰਮ ਨੂੰ ਲਮਕਾ ਛੱਡਿਆ, ਵਿੱਚੇ ਕੰਮ ਤੇ ਵਿੱਚੇ ਫੋਨ ਹੈਂ। ਤੇ ਜੇ ਮੈਂ ਤੇਰੀ ਸੱਸ ਨਾਲ ਗੱਲ ਕੀਤੀ ਤੇ ਸੱਸ ਤੇਰੀ ਵੀ ਪੋਚੇ ਹੀ ਪਾਈ ਗਈ, ਉਹਨੇ ਨਹੀਂ ਪੈਰਾਂ ਤੇ ਪਾਣੀ ਮੈਨੂੰ ਪੈਣ ਦਿੱਤਾ।
ਤੇ ਮੰਮੀ ਛੱਡੋ ਪਰੇ, ਤੁਸੀਂ ਐਵੇਂ ਉਹਨਾਂ ਨੂੰ ਦੱਸ ਵੀ ਏਦਾਂ ਡੇ ਉਹਨਾਂ ਨੂੰ ਕਹਿਣ।
ਕਹਿਣ ਕੀ ਡਏ ਆ, ਕੀ ਕਰਾਂ ਮੈਂ? ਮੈਨੂੰ ਮੈਂ ਤਾਂ ਤੇਰੀ ਭਾਬੀ ਨੂੰ ਵੀ ਇਹੋ ਹੀ ਆਨੀ ਹੁੰਦੀ ਆ ਵੀ ਉੱਠ ਕੇ ਤਾਂ ਕੰਮ ਕਰ ਲਾ ਸਾਰਾ, ਤੇ ਫੇਰ ਆਪਣੇ ਫੋਨ ਤੇ ਲੱਗੀ ਰਹੀ, ਜੋ ਮਰਜ਼ੀ ਕਰਦੀ ਰਹੀ।
ਕੀ ਲੋੜ ਹੈ ਤੁਹਾਨੂੰ ਕਹਿਣ ਦੀ? ਮੰਮੀ ਇਹ ਉਹ ਤੁਸੀਂ ਕਹਿ ਦਿੰਦੇ ਚੱਲ ਭਾਬੀ ਮੰਨ ਲੈਂਦੀ ਏ, ਇੱਥੇ ਏਦਾਂ ਕੰਮ ਨਹੀਂ ਚੱਲਦਾ ਹੈਗਾ।
ਮੈਨੂੰ ਨਹੀਂ ਇਹ ਕੰਮ ਚੰਗਾ ਤੁਹਾਡਾ ਲੱਗਦਾ।
ਤੇ ਮਾਤਾ ਨੇ ਕੋਈ ਕਿਹਾ ਹੀ ਉਹਨਾਂ ਨੂੰ ਤੇ ਤਾਂ ਹੀ ਉਹ ਮੇਰੇ ਗਲ ਪੈਣ ਡੀਆਂ ਸੀ।
ਮੰਮੀ ਤੁਸੀਂ ਏਦਾਂ ਕਰੋ ਭਲਾ ਮਾ
ਕੀ ਆਖਿਆ ਤੈਨੂੰ? ਮੈਂ ਤਾਂ ਕੁਛ ਵੀ ਨਹੀਂ ਆਖਿਆ।
ਤੂੰ ਨਹੀਂ ਆਖਿਆ ਉਹਨਾਂ ਨੂੰ ਤੇ ਕਿਹਾ ਨਾ, ਉਹ ਮੇਰੇ ਗਲ ਪਈ ਜਾਂਦੀਆਂ।
ਮੰਮੀ ਭਲੇ ਮਾਨਸੀ ਉਹ ਹੀ ਆ ਵੀ ਤੁਸੀਂ ਏਦਾਂ ਕਹਿਣਾ ਤੇ ਤੁਸੀਂ ਰਮਾਨ ਨਾਲ ਫਿਰ ਘਰ ਨੂੰ ਚੱਲ ਜਾਓ ਫਿਰ।
ਕੀ ਆਂਦੀਆਂ ਤੈਨੂੰ ਫਿਰ? ਹੈ ਮੈਨੂੰ ਮੇਰੇ ਕੋਲ ਨਹੀਂ ਵੇਖਿਆ ਜਾਂਦਾ ਇਹ, ਵੇਖਿਆ ਜਾਂਦਾ ਮੇਰੇ ਕੋਲ ਇਹ ਕੰਮ ਨਾ, ਮੈਨੂੰ ਇਹ ਚੰਗਾ ਹੀ ਲੱਗਦਾ।
ਜਿੱਦਾਂ ਚੱਲਦਾ ਇੱਥੇ ਚੱਲਣ ਦੋ, ਤੁਹਾਨੂੰ ਪਤਾ ਤਾਂ ਹੈਗਾ ਹੀ ਹੈ।
ਤੇ ਹੋਰ ਫਿਰ ਕੀ ਆ? ਤਾਂ ਤਾਈਓ ਤਾਂ ਤੈਨੂੰ ਮੈਂ ਆਖਣ ਡਈ ਵੀ ਰੋਟੀ ਵੀ ਰਾਟੀ ਬਣੀ ਹੁੰਦੀ ਆ ਤੇ ਉੱਠ ਕੇ ਤੇ ਆਪਣੀ ਪਾ ਕੇ ਤੇ ਖਾ ਲਿਆ ਕਰ, ਵੇਂਦੀ ਨਾ ਰਿਹਾ ਕਰ ਹੱਥਾਂ ਵੱਲ।
ਤੇ ਮੰਮ ਕੋਈ ਨਹੀਂ ਮੰਮੀ, ਤੁਰਨ ਡੈ ਵੀ ਮੈਂ ਹੌਲੀ ਹੌਲੀ ਤੇ ਪਾ ਕੇ ਖਾ ਲਿਆ ਕਰਨੀ ਆ।
ਟਾਈਮ ਦੇ ਨਾਲ ਉੱਠ ਖਲੋਈ, ਇੱਥੇ ਕਾਕੇ ਨੂੰ ਪਾ ਲਿਆ ਲੰਮਾ ਤੇ ਜੀ ਕੀਤਾ ਤੇ ਸੋਨੂ ਨੂੰ ਫੜਾਤਾ ਜੇ ਲਾਗੇ ਸੋਨੂ ਆ, ਨਹੀਂ ਤੇ ਮੰਜੇ ਤੇ ਪਾ ਕੇ ਤੇ ਲਿਆਣ ਕੇ ਤੇ ਲਾਗੇ ਬਹਿ ਕੇ ਤੇ ਰੋਟੀ ਖਾ ਲਿਆ ਕਰ, ਢਿੱਡੋਂ ਭੁੱਖੀ ਨਾ ਰਵੀਂ।
ਕੋਈ ਨੀ ਮੰਮੀ, ਮੈਂ ਖਾ ਲਿਆ ਕਰੂੰਗੀ। ਤੇ ਲੱਗੀ ਮੈਨੂੰ ਪਾਣੀ ਲਿਆ ਦਿਓ।
ਚੰਗਾ। Manpreet ਪਰੇ ਹੋ, ਮੈਂ ਕਰਾਂ ਸੁਮਨ ਵਾਸਤੇ ਪਾਣੀ ਤੱਤਾ ਕਰ ਲਾ।
ਅੱਛਾ ਠੀਕ ਹੈ।
ਹਾਂ, ਕੀ ਗੱਲ ਤੂੰ ਰੋਣ ਡਈ ਆਂ?
ਨਹੀਂ ਨਹੀਂ, ਰੋਣ ਨਹੀਂ ਡਈ, ਓਦਾਂ ਹੀ ਬਸ।
ਨਹੀਂ ਓਦਾਂ ਤਾਂ ਨੀ ਗਾ ਹੈਗਾ। ਕੀ ਗੱਲ ਵਾ, ਕਿਉਂ ਰੋਣ ਕਿਉਂ ਡਈ ਮੈਨੂੰ ਦੱਸ, ਮੈਂ ਵੀ ਤੇਰੀ ਮਾਵਾਂ ਵਰਗੀ ਆ। ਹੈਂ?
ਏਦਾਂ ਹੀ ਬਸ ਯਾਦਾਂ ਜਿਹੀਆਂ ਆ ਜਾਂਦੀਆਂ ਮੰਮੀ ਉਹਨਾਂ ਦੀਆਂ।
ਜਦੋਂ ਪੁੱਤ ਜਿਹੜਾ ਚਲ ਗਿਆ ਉਹਨੇ ਤਾਂ ਹੁਣ ਆਉਣਾ ਹੀ ਨਹੀਂਗਾ, ਤੇ ਏਦਾਂ ਨਾ ਤੂੰ ਕਰ।
ਦੁੱਖ ਜਿਹਾ ਬੜਾ ਹੁੰਦਾ ਵਾ ਵੀ ਚੱਲ ਹੁੰਦੀ ਤੇ ਆਇਆ ਕਰਦੀ, ਦੁੱਖ ਸੁੱਖ ਸੁਣਿਆ ਕਰਦੀ।
ਇਹ ਤੇ ਗੱਲ ਹੈ ਵਾ ਪੁੱਤ, ਮਾਵਾਂ ਆਪਣੀਆਂ ਹੀ ਹੁੰਦੀਆਂ ਵਾ।
ਦਿਲ ਦੀਆਂ ਦਿਲ 'ਚ ਹੀ ਰਹਿ ਜਾਂਦੀਆਂ ਵਾ, ਕਿਹਨੂੰ ਬੰਦਾ ਦੱਸੇ ਕਿਹਨੂੰ ਨਾ ਦੱਸੇ।
ਕੀ ਗੱਲ ਲੱਗੇ ਤੁਸੀਂ ਚੁੱਪ ਹੀ ਕਰ ਗਏ?
ਚੁੱਪ ਹੀ ਕਰਨਾ ਸੀ, ਦੱਸ ਤੇ ਤੇਰੀ ਮਾਤਾ ਹੀ ਗਈ ਸਾਰਾ ਕੁਛ।
ਨਹੀਂ ਤਾਂ ਵੀ ਕੀ ਹੋਇਆ ਵਾ?
ਹੋਇਆ ਕੀ ਆ, ਉਹਨੇ ਕਿਤੇ ਕਿਹਾ ਹੋਣਾ ਵਾ ਉਹ ਮੰਮੀ ਨੂੰ ਤੇ ਸੁੱਖ ਨੂੰ ਕੋਈ ਮਾੜੀ ਚੰਗੀ। ਉਹ ਮਾਤਾ ਵੀ ਡਈ ਸੀ ਬਾਹਰ, ਡੈਡੀ ਨਾਲ ਬੋਲਣ ਡਈ ਸੀ, ਮੈਂ ਸੁਣ ਲਈਆਂ ਚੁਗਲੀਆਂ। ਕਹਿ ਰਹੀ ਜਾਂਦੀ ਨਹੀਂ ਆ, ਧੀ ਦੇ ਘਰ ਆ ਕੇ ਬੈਠੀ ਆ, ਏਦਾਂ ਦਖਲਅੰਦਾਜ਼ੀ ਬੜੀ ਕਰਦੀ ਆ।
ਦੱਸ ਮੰਮੀ। ਨਹੀਂ ਚੱਲ ਅਮ, ਸੁੱਖ ਤੇ ਹੈਗਾ ਹੀ ਹੈ ਨਾ ਉਦੋਂ ਦਾ, ਚੱਲ ਕਿੰਨਾ ਨਾਲ ਕਰਵਾਉਣ ਡਏ ਆ।
ਉਹ ਸੁੱਖ ਤੇ ਹੈਗਾ ਵਾ, ਪਰ ਇਹ ਧੀ ਦੇ ਘਰ ਆ ਕੇ ਏਦਾਂ ਨਹੀਂ ਨਾ ਬੋਲਣਾ ਚਾਹੀਦਾ।
ਇਹ ਤੇ ਚੱਲ ਮੈਂ ਮੰਨਨੀ ਵਾਂ ਕਿ ਮੰਮੀ ਦੀ ਗਲਤੀ ਆ ਵੀ ਚੱਲ ਇਦਾਂ ਨਹੀਂ ਕਹਿਣਾ ਚਾਹੀਦਾ, ਜਿੱਦਾਂ ਚੱਲਣ ਡਿਆ ਚੱਲਣ ਦੋ ਆ, ਐਵੇਂ ਕੀ ਲੋੜ ਹੈ ਕਿਸੇ ਨੂੰ ਕਹਿਣ ਦੀ।
ਉਹ ਨਾਲੇ ਪਤਾ ਗੱਲ ਕੀ ਆ, ਹੁਣ ਇਹ ਘਰ ਦਾ ਭੇਤ ਹੀ ਖੁੱਲਣ ਵਾਲੀ ਗੱਲ ਵਾ। ਉੱਥੇ ਜਾਈਦਾ ਸੀ, ਕਿੰਨੀ ਇੱਜ਼ਤ ਬਣੀ ਸੀ ਵੀ ਇਕੱਠ ਵਾ ਇਹਨਾਂ ਦੇ ਘਰ, ਬੜਾ ਇਕੱਠ ਵਾ। ਹੁਣ ਮਾਤਾ ਨੂੰ ਤੇ ਸਾਰਾ ਪਤਾ ਲੱਗ ਗਿਆ ਵੀ ਇਕੱਠ ਕਿੱਦਾਂ ਦਾ ਵਾ ਤੇ ਕਿੱਦਾਂ ਨਿਭਣ ਡਿਆ।
ਇਹ ਤੇ ਗੱਲ ਹੈਗੀ, ਮੈਂ ਉਦਾਂ ਥੋੜੀ ਕਿਤੇ ਮੰਮੀ ਨੂੰ ਕੋਈ ਗੱਲ ਨਹੀਂ ਦੱਸੀ ਹੈਗੀ ਕਿ ਸਾਡਾ ਘਰ ਕਿੱਦਾਂ ਚੱਲਣ ਡਿਆ ਕਿੱਦਾਂ ਨਹੀਂ, ਤੇ ਹੁਣ ਹੁਣ ਇੰਨੇ ਦਿਨਾਂ ਦੇ ਆਏ ਤੇ ਉਹਨਾਂ ਨੂੰ ਪਤਾ ਤਾਂ ਲੱਗਦਾ ਹੀ ਹੈ।
ਆ ਤੇ ਮੰਮੀ ਤੇਰੀ ਗਾੜੀ ਉਦਾਂ ਦੀ, ਉਹਨੂੰ ਪਤਾ ਲੱਗ ਗਿਆ, ਹੁਣ ਉਹਨੇ ਸਾਰੇ ਪਿੰਡ 'ਚ ਧਮਾਉਣੀ ਹੈ, ਗਾਂਹ ਰਿਸ਼ਤੇਦਾਰਾਂ ਨੂੰ ਦੱਸਣੀ ਹੈ।
ਤੇ ਹੁਣ ਫਿਰ ਮੈਂ ਕੀ ਕਰਾਂ?
ਮੈਂ ਕੀ ਕਰਾਂ, ਐਵੇਂ ਹੀ ਮਾਤਾ ਨੂੰ ਸੱਦ ਲਿਆ ਮੈਂ ਤਾਂ ਇਹਨਾਂ ਸਗੋਂ ਉਦਾਂ ਹੀ ਠੀਕ ਸੀ, ਔਖਾ ਸੌਖਾ ਸਮਾਂ ਲੰਘ ਹੀ ਜਾਣਾ ਸੀ।
ਹੁਣ ਤੂੰ ਨਹੀਂ ਤੇ ਹੁਣ ਇਹਨਾਂ ਨੂੰ ਚਾਹੀਦਾ ਨਾ ਵੀ ਮੰਮੀ ਵੀ ਚੱਜ ਨਾਲ ਰਹਿੰਦੀ ਤੇ ਜਿਹੜੀਆਂ ਤੇ ਭਾ ਦੀਦੀ ਹੋਣੀ ਆ ਇਹ ਵੀ ਚੱਜ ਨਾਲ ਰਹਿੰਦੀਆਂ, ਵੀ ਚੱਲ ਪਤਾ ਲੱਗ ਜਾਣਾ ਉਹਨੂੰ ਉਹਦੀ ਮੰਮੀ ਨੂੰ ਤੇ ਘਰ ਜਾ ਕੇ ਕੀ ਦੱਸੂਗੀ ਉਹ।
ਮਾ ਓਏ ਉਹ ਤਾਂ ਅੱਗੇ ਸਾਡੀ ਮੰਮੀ ਤੇ ਉਦਾਂ ਆਂਦੀ ਅੱਗੇ ਹੀ ਉਹ, ਉਹਨੂੰ ਤਾਂ ਫਿਰਨ ਤੋਂ ਹੀ ਵੇਲ ਹੈ ਨਹੀਂ ਆ। ਉਹ ਤੇ ਕਦੇ ਮੈਂ ਝੋਲਾ ਚੁੱਕਿਆ ਇੱਧਰ ਨੂੰ ਤੇ ਝੋਲਾ ਚੁੱਕਿਆ ਇੱਧਰ ਨੂੰ। ਉਹ ਜਿੰਨਾ ਚਿਰ ਦੋ ਚਾਰ ਘਰ ਫੇਰ ਨਾ ਲਵੇ, ਉਹਨੂੰ ਨੀਂਦ ਨਹੀਂ ਆਉਂਦੀ। ਤੇ ਫਿਰ ਉਹਨੇ ਕਹਿ ਦੇਣਾ ਮੈਂ ਤੇ ਕਰਦੀ ਬੜਾ ਵਾਂ, ਮੈਂ ਤੇ ਕਾਕਾ ਫੜ ਕੇ ਬੈਠੀ ਸੀ, ਮੈਂ ਤੇ ਅੱਧੀ ਰਾਤ ਤੱਕ ਜਾਗਦੀ ਰਹੀ।
ਆਹੋ, ਕਿੱਥੇ ਜਾਗਦੀ ਰਹੀ ਉਹ ਤੇ ਮੰਮੀ ਜਿੱਦਣ ਦੀ ਆਈ ਉਹ ਸੰਭਾਲਣ ਡੇ ਨਾਲ, ਤੁਹਾਡੇ ਸਾਹਮਣੇ ਹੀ ਕਿੰਨਾ ਕੁ ਆ ਆ ਕੇ ਬਹਿਣ ਡੇ।
ਬਹਿਣ ਦੇ ਹੋਰ ਤੇ ਹੋਰ ਅੱਜ ਵੱਡੀ ਨਹੀਂ ਮਾਣ।
ਕਿਉਂ ਕੀ ਹੋਇਆ ਵਾ?
ਉਹ ਚਾਹ ਬਣਾਈ ਤੇ ਮੈਂ ਕੋਈ ਚਾਹ ਮੰਗ ਲਈ ਤੇ ਬ- ਮੂੰਹ ਬੜਾ ਬੜਾ ਮੂੰਹ ਵਟਿਆ, ਨਾ ਬੋਲੀ ਨਾ ਕੁਛ ਵੀ ਫੜਾ ਦਿੰਨੀ ਆ ਜਾਂ ਪਾ ਦਿੰਨੀ ਆ ਮੈਂ ਨਾ।
ਉਹ ਇੱਥੇ ਕਿਸੇ ਨੂੰ ਗਏ ਕੀ ਪਤਾ ਕੀ ਹੋਇਆ ਰਹਿੰਦਾ ਨਾ।
ਉਹਨੂੰ ਕੀ ਸੱਪ ਲੜ ਗਿਆ ਕਿ ਉਹਨੂੰ ਵੀ ਤੇਰੀ ਮਾਤਾ ਨੇ ਡੰਗ ਮਾਰਿਆ ਵਾ?
ਮੰਮੀ ਕਿਹੜੀ ਘੱਟ ਹੈ, ਮੰਮੀ ਨੇ ਵੀ ਕੋਈ ਕਹਿਤਾ ਹੋਊਗਾ ਕਿ।
ਕੋਈ ਯਾਰ ਮੈਂ ਤੇ ਫਸਿਆ ਪਿਆ ਵਾ, ਮੈਂ ਚੰਗੀ ਨੌਕਰੀ ਛੱਡੀ ਓ। ਮੈਂ ਨੌਕਰੀ ਇਸੇ ਕਰਕੇ ਛੱਡੀ ਸੀ ਵੀ ਚੱਲ ਅਸੀਂ ਆਪੇ ਸਾਂਭ ਲਾਂਗੇ, ਇੱਥੇ ਉਹੀ ਰੌਲਾ ਰਿਹਾ ਤੇ ਫਿਰ ਫਾਇਦਾ ਕੀ ਆ?
ਹੁਣ ਮੈਂ ਕੀ ਦੱਸਾਂ, ਹੁਣ ਮੰਮੀ ਨੂੰ ਘੱਲ ਦਿੰਨੇ, ਫਿਰ ਉਹਨੂੰ ਕਹੂੰਗੇ ਸਰਨ ਡਿਆ ਤੂੰ ਚੱਲ ਜਾ, ਕੋਈ ਗੱਲ ਨਹੀਂ।
ਆਹੋ ਘੱਲਦੇ ਯਾਰ, ਏਦਾਂ ਚੰਗਾ ਨਹੀਂ ਲੱਗਦਾ ਵੀ ਘਰ ਦੇ ਭੇਤ ਖੋਲਦੇ ਆ। ਹੁਣ ਸਾਡੇ ਘਰ 'ਚ ਕੀ ਹੁੰਦਾ ਕੀ ਨਹੀਂ ਹੁੰਦਾ ਉਹ ਗੱਲ ਵੱਖਰੀ ਵੀ ਸਾਨੂੰ ਤੇ ਪਤਾ ਹੁਣ ਸਾਰਾ।
ਆਹੋ ਇਹ ਤੇ ਹੈਗਾ ਹੀ ਆ।
ਤੇ ਜਦੋਂ ਰਿਸ਼ਤੇਦਾਰਾਂ 'ਚ ਘੁੰਮਣ ਲੱਗ ਜੇ ਨਾ ਇਦਾਂ ਦੀਆਂ ਗੱਲਾਂ ਤੇ ਫਿਰ ਉਹ ਇੱਜ਼ਤ ਨਹੀਂ ਰਹਿੰਦੀ।
ਨਹੀਂ ਓਦਾਂ ਮੰਮੀ ਤਾਂ ਨੀ ਗਾਂਹ ਕਿਸੇ ਨਾਲ ਵੀ ਗੱਲ ਕਰਦੀ ਥੋੜੀ ਕੀਤੀ ਆ।
ਉਹ ਮੈਨੂੰ ਪਤਾ ਤੇਰੀ ਮੰਮੀ ਦਾ, ਕਰਦੀ ਨਹੀਂ ਗੱਲ ਇੱਥੇ ਗਾਂਹ, ਉਹ ਉਹਦੇ ਢਿੱਡ 'ਚ ਪਾ ਜਾਂਦੀ ਆ, ਉਹਦੇ ਤੇ ਪੀੜ ਹੋਣ ਲੱਗ ਪੈਂਦੀ ਆ, ਗੋਲਾ ਬਣ ਜਾਂਦਾ ਜਿੰਨਾ ਚਿਰ ਉਹ ਕਰਨਾ ਦਵੇ ਗਾਂਹ।
ਨਹੀਂ ਕਰਦੀ, ਮੈਂ ਉਹਨੂੰ ਸਮਝਾਉਂਗੀ ਵੀ ਘਰ ਜਾ ਕੇ ਨਾ ਕਰੀ ਕਿਸੇ ਨਾਲ।
ਉਹ ਜੇ ਉਹ ਇਦਾਂ ਦੀ ਹੁੰਦੀ ਤਾਂ ਉਹ ਇੱਥੇ ਨਾ ਪਚਾ ਲੈਂਦੀ।
ਤੇ ਇੱਥੇ ਸਭ ਕੁਝ ਵੇਖਣ ਦੀ ਤਾਂ ਹੀ ਉਹਨਾਂ ਨੂੰ ਕਿਹਾ ਵਾ।
ਆ ਤੇ ਬਸ ਫਿਰ ਉਹਨਾਂ ਨੂੰ ਕਹਿਤਾ ਉਹਨੇ ਤੇ ਉਹ ਅੱਗੇ ਨਾ ਗੱਲ ਕਰੂਗੀ।
ਨਹੀਂ ਕਰਦੀ, ਆਪਣੇ ਘਰ ਵਾਲੀ ਗੱਲ ਹੈ, ਇੱਥੋਂ ਦੀ ਗੱਲ ਕਿਵੇਂ ਗੱਲ ਕਾਂ ਕਰ ਦੂੰਗੀ।
ਆਹ ਤੂੰ ਤੇ ਆਪਣੀ ਮੰਮੀ ਦੀਆਂ ਤਾਰੀਫਾਂ ਦੇ ਪੁਲ ਬੰਨਣੇ ਆ ਕਿ
ਹਮ। ਕੋਈ ਨਹੀਂ, ਤੁਸੀਂ ਨਾਰਾਜ਼ ਨਾ ਹੋ, ਮੈਂ ਮੰਮੀ ਨੂੰ ਕਹਿੰਨੀ ਆ ਵੀ ਚੱਲ ਚੱਲ ਜਾ, ਕੋਈ ਗੱਲ ਨਹੀਂ, ਸਰਨ ਡਿਆ ਵਾ। ਹੁਣ ਮੈਂ ਤੁਰਨ ਫਿਰਨ ਡੈ ਪੈਣਾ ਮਾੜਾ ਮੋਟਾ ਤੇ ਫਿਰ ਮੈਂ ਕਰਨ ਡੈ ਪੈਣਾ ਆਪੇ।
ਆਹੋ, ਕਹਿ ਦੇ ਉਹਨੂੰ ਸਿੱਧਾ ਵੀ ਚੱਲ ਜਾ ਤੇ ਉਹਨੇ ਹੋਰ ਮੂੰਹ ਵੱਟ ਲਏ।
ਨਹੀਂ, ਸਿੱਧਾ ਨਹੀਂ ਮੈਂ ਕਹਿੰਦੀ, ਓਦਾਂ ਬਹਾਨੇ ਨਾਲ ਕਿਸੇ ਨਾਲ ਕਹੂੰਗੀ।
ਤੂੰ ਮੇਰੇ ਨਾਲ ਕਰਿਆ ਕਰ, ਮੈਂ ਵੇਖਾਂ ਆਉਂਦੀ ਆ, ਮੈਂ ਤੇਰੀ ਮਾਂ ਹੀ ਆ।
ਬਸ ਏਦਾਂ ਹੀ ਕਰ ਕੁਰ ਕੇ ਤੇ ਸਾਰ ਲਈਦਾ।
ਨਹੀਂ ਪੁੱਤ, ਤੂੰ ਮੇਰੇ ਨਾਲ ਗੱਲਬਾਤ ਕਰ ਲਿਆ ਕਰ ਜਿਹੜੀ ਕਰਨੀ ਹੁੰਦੀ ਹੈ। ਸੁਮਨ ਕੀ ਤੇ ਤੂੰ ਕੀ।
ਹਾਂਜੀ, ਉਹ ਤੇ ਹੈਗਾ ਵਾ।
ਹੈਂ, ਮੈਂ ਤੇ ਸੁਮਨ ਨਾਲੋਂ ਤੈਨੂੰ ਸਗੋਂ ਜ਼ਿਆਦਾ ਸਮਝਦੀ ਆ ਵੀ ਧੀ ਆ ਮੇਰੀ, ਕਿੰਨਾ ਸਾਰੀ ਦਿਹਾੜੀ ਡਈ ਰਹਿੰਦੀ ਆ ਕੰਮ ਕਰਨ, ਤੇ ਮੈਨੂੰ ਬੈਠੀ ਨੂੰ ਹੋਊਗਾ ਵੀ ਮੈਂ ਉੱਠ ਕੇ ਤੇ Manpreet ਦੇ ਨਾਲ ਕੋਈ ਕੰਮ ਕਰਾਵਾਂ।
ਹਾਂਜੀ। ਹਾਂ, ਤੁਸੀਂ ਆਏ ਮੈਨੂੰ ਤੇ ਆਪ ਬੜਾ ਵਧੀਆ ਲੱਗਾ, ਆਪਣਾਪਨ ਜਿਹਾ ਲੱਗਾ ਵੀ ਚੱਲ ਕੋਈ ਤੇ ਹੈਗਾ, ਕਿਸੇ ਨੂੰ ਤੇ ਦਿਖਿਆ। ਨਹੀਂ ਤੇ ਇੱਥੇ ਤੇ ਦਸ ਬਾਰਾਂ ਸਾਲ ਹੋ ਗਏ, ਕਿਸੇ ਨੂੰ ਤੇ ਪਤਾ ਹੀ ਨਹੀਂ ਲੱਗਦਾ ਵੀ ਇਹ ਵੀ ਕਰਦੀ ਕੋਈ।
ਕੋਈ ਨਹੀਂ ਮੇਰੀ ਧੀ, ਦਿਲ 'ਚ ਨਹੀਂ ਕੋਈ ਵੀ ਲਿਆਉਣੀ ਗੱਲ, ਤੇ ਰੋ ਨਾ ਮੇਰੀ ਧੀ, ਆ ਜਾ ਉੱਥੇ ਸੁਮਨ ਲੱਗੇ। ਮੈਂ ਪਾਣੀ ਲੈ ਕੇ ਆ।
ਹਾਂ, ਮੈਂ ਬਸ ਉਧਰ ਵੇਖਾਂ ਉਹਨੂੰ, ਸਮਰੀਤ ਨੂੰ ਚਾਹ ਚੂਹ ਦੇਵਾਂ।
ਅੱਛਾ, ਮੈਂ ਤਾਂ ਪਾਣੀ ਲੈਣ ਆਈ ਸੀਗੀ ਤੇ ਮੈਂ ਕਿਹਾ ਚੱਲ ਪਾਣੀ ਮੰਗਣ ਡਈ ਸੀਗੀ।
ਹਾਂ, ਚੱਲ ਤੁਸੀਂ ਮੈਨੂੰ ਆਵਾਜ਼ ਮਾਰ ਦੇਣੀ ਸੀ, ਮੈਂ ਫੜਾ ਦਿੰਦੀ।
ਚੱਲ ਕੋਈ ਗੱਲ ਨਹੀਂ, ਤੂੰ ਉਹ ਸਕੂਲੋਂ ਕੁੜੀ ਆਈ ਆ ਤੇ ਉਹਨੂੰ ਤੂੰ ਵੇਖ।
ਹੂੰ, ਠੀਕ ਜੀ।
ਹਾਂ, ਮੈਂ ਗਲਾਸ ਵੀ ਲੈ ਲਾਂ।
ਚੰਗਾ ਭਲਾ ਸੁੱਤਾ ਸੀ ਲੈ ਵੀ ਬੱਤੀ ਬੰਦ ਕਰਤੀ ਤੇ ਉੱਠ ਕੇ ਆਉਣਾ ਪਿਆ।
ਤੇ ਬਾਹਰ ਵੀ ਆਵੇ ਹਵਾ ਵਗਣ ਡਈ ਆ ਪੁੱਤ, ਫਿਰ ਕੀ ਆ?
ਉਹ ਮੈਂ ਕਿਹਾ ਕਦੋਂ ਬੱਤੀ ਆਉਣੀ ਆ, ਉਹ ਸੁੱਖ ਦਾ ਪੱਖਾ ਚੱਲਣ ਡਿਆ ਤੇ ਸੁਮਨ ਦਾ ਪੱਖਾ ਚੱਲਣ ਡਿਆ, ਤੇ ਮੈਂ ਕਿਹਾ ਝੱਟ ਨਿਬੇੜਨਾ ਟੂ ਟੂ ਕਰਨ ਦਾ ਬਣਾਉ।
ਉਹ ਤੇ ਡਹਿ ਪੈਂਦਾ ਆਵਾਜ਼ਾਂ ਦੇਣ ਝੱਟ ਹੀ ਉਦਾਂ।
ਆਹੋ, ਉਹਨਾਂ ਦੀ ਵੀ ਨੀਂਦ ਖਰਾਬ ਹੋ ਜਾਣੀ।
ਆਹ ਨਹੀਂ, ਉਦਾਂ ਕੋਈ ਨਹੀਂ, ਹਵਾ ਵੀ ਵਗਣ ਡਈ ਆ, ਬਾਹਰ ਵੀ ਚੰਗਾ ਵਾ। ਪਰ ਇਹ ਆ ਵੀ ਇੰਨਾ ਸਮਾਨ ਪੁੱਤ ਬਾਹਰ ਪਿਆ ਵਾ, ਆਪਾਂ ਹੁਣੇ ਅੰਦਰਾਂ 'ਚ ਵੜ ਵੜ ਕੇ ਸੌਂ ਜਾਈਏ ਤੇ ਬਾਹਰ ਇੰਨੇ ਸਮਾਨ ਦੀ ਰਾਖੀ ਕਿੰਨੇ ਕਰਨੀ ਆ?
ਉਹ ਬੱਤੀ ਆਵੇ ਸਹੀ, ਗੇਟ ਨੂੰ ਕੁੰਡੇ ਮਾਰ ਲਾਂਗੇ।
Manpreet, Manpreet,
ਉਹ ਵੀ ਸੁੱਤੀ ਹੋਣੀ ਆ।
ਓਵੇ ਔਰਾ ਆ ਪੁੱਤ। ਮੈਂ ਅੱਗੇ ਮੈਂ ਵੇਖੀ ਨਾ ਬਾਹਰੋਂ ਗਈ ਸੀ ਅੰਦਰ ਨੂੰ। ਤੇ ਮੈਂ ਮੈਂ ਆਖਣ
ਠੀਕ ਠੀਕ ਆ।
ਹਾਂਜੀ ਡੈਡ,
ਡਿਆ ਵਾ ਨਿੰਬੂ ਹੈਗੇ ਭਲਾ?
ਖਤਮ ਹੀ ਆ ਡੈਡੀ ਜੀ, ਇੱਕ ਅੱਧਾ ਹੀ ਹੋਣਾ ਵਾ।
ਤੇ ਤੂੰ ਪੁੱਤ ਪਹਿਲਾਂ ਦੱਸ ਦਿੰਦੀ ਮੈਨੂੰ।
ਮੈਂ ਬਸ ਏਦਾਂ ਹੀ ਕੰਮ ਕਾਰ ਦੇ ਵਿੱਚ ਧਿਆਨ ਹੀ ਨਹੀਂ ਗਿਆ ਨਿੰਬੂਆਂ ਵੱਲ ਅੱਜ।
ਆਹ
ਤੇ ਮੇਰਾ ਮਨ ਸੀ ਵੀ ਚੱਲ ਨਿੰਬੂ ਪਾਣੀ ਬਣਾਉਂਦੀ ਤੇ ਚੱਲ ਮੈਨੂੰ ਵੀ ਦੇ ਦਿੰਦੀ ਤੇ Manjodh ਵੀ ਪੀ ਲੈਂਦਾ।
ਨਹੀਂ, ਮੈਨੂੰ ਇਹ ਪਿਆਲਤਾ ਨੇ ਠੰਡ ਪਾ ਠੰਡ ਪਾਤੀ ਲੱਜੇ ਬੜੀ ਮੈਨੂੰ।
ਕਦੋਂ? ਕਲੇਜੀ ਠੰਡ ਪਾਤੀ ਕਿ ਉਹ ਪਹਿਲੋਂ ਪੀ ਲਿਆ ਇਹਨੇ?
ਆਹ ਆਹੋ, ਪੁੱਛ ਲਓ ਤੁਸੀਂ ਨਾਲੇ ਤੇ ਲਾੜ ਲਈ ਆ। ਹੂੰ।
ਨਹੀਂ ਤੇ ਪੁੱਤ ਮੇਰੀ ਲਾਡਲੀ ਆ, ਤੂੰ ਵੀ ਮੇਰਾ ਲਾਡਲਾ ਵਾ।
ਹੂੰ।
ਕੀ ਆਂਦੀ ਆ ਉਹ ਪੁੱਤ, ਕੀ ਗੱਲ ਹੋਈ ਆ?
ਗੱਲੀ ਬਾਤੀ ਗੱਲੀ ਬਾਤੀ ਪਾ।
ਮੈਂ ਤੇ ਉਦਾਂ ਹੀ ਡੈਡੀ ਜੀ ਚੁੱਭਦੀ ਰਹਿੰਦੀ ਇਹਨਾਂ ਨੂੰ।
ਮੈਂ ਨਾ ਤੁਸੀਂ ਉਹ ਗੱਲ, ਤੁਸੀਂ ਦੋਵੇਂ ਜੀ ਆ ਤੇ ਤੁਸੀਂ ਆਪਸ ਵਿੱਚ ਨਹੀਂ ਤੁਹਾਡੀ ਬਣ ਡਈ। ਹੈਨੀ ਗੱਲ ਤੂੰ ਆਖੀ ਜਾਣਾ ਤੁਹਾਡੀ ਲਾਡਲੀ ਆ, ਜੇ ਜੇ ਹੋਰ ਕਿਸੇ ਨੇ ਗੱਲ ਆਖੀ ਹੁੰਦੀ ਨਾ ਤੇ ਮੈਂ ਉਹਨੂੰ ਉਹਦੀ ਗੱਲ ਨਹੀਂ ਸੀ ਮੈਂ ਜਰਨੀ। ਅੱਜ ਤਾਂ ਤੁਸੀਂ ਦੋਵੇਂ ਜੀ ਆ।
ਤੇ ਮੈਂ ਤਾਂ ਹੀ ਕਹਿਣ ਡਿਆ, ਠੰਡ ਪਾਤੀ ਕਿ ਲੱਜੇ ਮੇਰੇ ਨੇ ਬੜੀ।
ਚੱਲ ਪੁੱਤ ਤੂੰ ਦੱਸ ਕੀ ਗੱਲ ਆ?
ਤੇ ਡੈਡੀ ਡੈਡੀ ਦੀ ਇੰਨੇ ਪਾਈ।
ਤੇ ਤੀਰਾ ਗੁਣ ਪਿਆਈ ਵਿੱਚ ਮੈਂ।
ਹਾਂ।
ਉਹ ਤੁਸੀਂ ਆਪਸ ਵਿੱਚ ਹੀ ਨਾ ਦੋਵੇਂ ਜੀ ਖਿਜਿਆ ਕਰੋ ਇੰਨਾ, ਉਹਨੂੰ ਤੇ ਅੱਗੇ ਨਹੀਂ ਵੇਖ ਜੀਣਾ ਮਿਲਣ ਡਿਆ।
ਆਹ ਤੇ ਮੈਨੂੰ ਨੀ ਜੀਣ ਦਿੰਦੀ ਉਹ, ਪੁੱਛ ਲਓ ਉਹਨੂੰ।
ਚੱਲ ਦੱਸ ਪੁੱਤ ਕੀ ਗੱਲ ਆ, ਚੱਲ ਦੱਸ।
ਡੈਡੀ ਜੀ ਦੱਸਣਾ ਕੀ ਆ, ਜੇ ਮੈਂ ਕੰਮ ਵੀ ਕਰਦੀ ਆ ਤਾਂ ਵੀ ਕੋਈ ਗੁਣ ਤੇ ਪਾਉਂਦਾ ਹੀ ਨਹੀਂ ਆ।
ਹਾਂ।
ਤੇ ਏਦਾਂ ਹੀ ਘਰ ਦੀ ਨਿੱਕੀ ਨਿੱਕੀ ਬਹਿਸ ਬਸਾਈ ਤੋਂ ਮੈਂ ਕੀ ਕਿਹਾ, ਮੈਂ ਬਸ ਇੰਨੇ ਕੀ ਕਿਹਾ ਕਿ Manjodh ਜੇ ਆਪਾਂ ਅੱਡ ਹੋ ਜਾਈਏ ਤੇ ਚੰਗਾ ਨਹੀਂ ਆ, ਹੁਣ ਚੱਲ ਝੋਨਾ ਵੀ ਬੀਜਣਾ ਵਾ। ਤੇ ਡੈਡੀ ਜੀ ਅੱਡ ਤੇ ਹੋਣਾ ਬਣਿਆ ਹੀ ਆ ਨਾ। ਇਹਨੇ ਬਸ ਬਸ ਕਿੱਥੇ ਦੀ ਗੱਲ ਕਿੱਥੇ ਪਹੁੰਚਾਈ।
ਕਰ ਦੋ ਕਰ ਦੋ ਅੱਡ ਨੂੰ,
ਨਹੀਂ
ਕਰ ਦੋ ਕਰ ਦੋ।
ਪੁੱਤ
ਹੋਣਾ ਨਹੀਂ ਹੋਣਾ ਤੇ ਓਦਾਂ ਮੈਨੂੰ ਕਹਿ ਦਿੰਦਾ ਵੀ ਚੱਲ ਨਹੀਂ ਹੋਣਾ ਮੈਂ।
ਉਹ ਨਿੱਕੇ ਦੇ ਮੁੰਡਾ ਹੋਇਆ ਈ ਉਹ, ਅੱਡ ਹੁਣ ਚੰਗੇ ਲੱਗਦੇ ਆਪਾਂ।
ਪੁੱਤ ਇਹ ਗੱਲ ਤੇ ਮੈਂ ਵੀ ਸੋਚਣ ਡਿਆ ਵਾਂ ਵੀ ਤੁਹਾਨੂੰ ਅੱਡ ਕਰਦਾ ਮੈਂ ਤੇ ਚੰਗਾ ਵਾ ਕਿ ਆਪੋ ਆਪਣੀਆਂ ਪਕਾਓਗੇ ਤੇ ਆਪੋ ਆਪਣਾ ਕੰਮ ਕਰਨਗੀਆਂ। ਇਹ ਹੁਣ ਤੂੰ ਨਹੀਂਗਾ ਸਾਰੇ ਸਾਰਿਆਂ ਦਾ ਠੇਕਾ ਤੂੰ ਹੀ ਚੁੱਕਿਆ। ਮੈਂ ਵੇਖਦਾ ਨਾ ਸਭ ਦੀਆਂ ਗੱਲਾਂ ਵੇਖ ਸੁਣ ਡਿਆ ਹੈਂ।
ਤੇ ਹੁਣ
ਕਿਹੜਾ ਠੇਕਾ ਕਿੰਨੇ ਚੁੱਕ ਲਿਆ ਵਾ?
ਕੋਈ ਗੱਲ ਨੀ ਗੀ, ਆ ਜਾ ਤੂੰ ਵੀ ਲੈ ਲਾ ਭਾਗ ਵਿੱਚ।
ਆ ਜਾ ਮੇਰੇ ਸੋਹਣਾ
ਨਹੀਂ ਮੈਂ ਤਾਂ ਭਾ ਕੀ ਰਹਿਣਾ, ਮੈਂ ਤੇ ਉਧਰੋਂ ਆਈ ਤੇ ਮੈਨੂੰ ਹਾਂ ਤੁਸੀਂ ਉੱਚੀ ਉੱਚੀ ਗੱਲਾਂ ਕਰਦੇ ਤੇ ਬਾਹਰ ਤੱਕ ਸੁਣਦੇ ਜੇ।
ਤੂੰ ਫੇਰ ਆਈ ਉਧਰੋਂ ਜਾਂ ਆਈ ਆ?
ਤੇ ਮੇਰਾ ਦੱਸ ਗਈ ਦਾ ਕੀ ਹੈ, ਤੁਹਾਨੂੰ ਮੁਸ਼ਕਲ ਵਾ ਕੋਈ?
ਸੋਹਣਾ ਸੂਟ ਪਾ ਕੇ ਆਇਆ।
ਤੇ ਗੱਲ ਤੇ ਕੋਈ ਨਹੀਂ ਕਿ ਅਸੀਂ ਘਰ ਦੇ ਗੱਲ ਹੀ ਕਰਨ ਡਏ ਆ ਵੀ ਹੁਣ
ਜੋ ਗੱਲ ਆਈ ਦੱਸ ਦੋ ਹਾਂ ਡੈਡੀ।
ਆਹੋ ਵੀ ਐਵੇਂ ਕੀ ਮੈਨੂੰ
ਗੱਲ ਤੇ
ਐ ਬੁਝਾਤਾ ਪਾਈ ਜਾਂਦੇ ਈ ਉਹ।
ਬੁਝਾਰਤਾਂ ਜਿਹੀਆਂ ਪਾ ਪਾ ਕੇ ਨਾ ਕੋਈ ਗੱਲ ਦਾ ਮੂੰਹ ਨਾ ਸਿਰ ਕਰ।
ਮੰਮਾ ਕਿੱਥੇ ਤੇਰੀ?
ਮੇਰਾ ਮਨ ਵਾ ਵੀ ਇਹਨਾਂ ਨੂੰ ਮੈਂ ਅੱਡ ਕਰਦਾ। ਅੱਡ
ਕੀ ਵੇਲਣੇ ਚ ਬਾਂਹ ਆਈ ਇਹਨਾਂ ਨੂੰ
ਉਹ ਚਾਚੇ ਕੋਲ ਚੱਲ।
ਵੇਲਣੇ 'ਚ ਇਹ ਬਾਂਹ ਆਈ ਆ ਵੀ ਸੋਨੂ ਦਾ ਇਰਾਦਾ ਵਾ ਵੀ ਫਸਲ ਦੇ ਪੈਸੇ ਆ ਜਾਂਦੇ ਤੇ ਗੱਲ ਹੀ ਕੋਈ ਨਹੀਂ, ਜਵਾਨ ਨੇ ਝੱਟ ਮਿੰਟ 'ਚ ਹੀ ਨੌਕਰੀ ਛੱਡਤੀ।
ਅੱਡ ਕਰਨਾ?
ਤੇ ਉਹ ਜਿਹੜਾ ਬਾਹਰ ਗਿਆ ਈ ਉਹ ਹੁਣ ਲੱਖ ਪਲੱਸ ਉਹਦੀ ਤਨਖਾਹ ਵਾ ਤੇ ਤੀਹ ਹਜ਼ਾਰ ਰੁਪਈਆ ਪਾਇਆ ਘਰ।
ਤੇ ਹੋ ਸਕਦਾ ਉਹਨੂੰ ਕਿਤੇ ਲੋੜ ਪੈ ਗਈ ਹੋਊਗੀ।
ਹੈਂ ਕੀ ਲੋੜ ਪੈ ਗਈ ਹੋਊਗੀ ਕੀ ਹੈਂ?
ਤੇ ਚਲੋ ਉਹਦੀ ਹੁਣ
ਤੇ ਇਹ ਆ ਵੀ ਆਪੋ ਆਪਣੀਆਂ ਖਾਣਗੇ ਤਾਂ
ਡੈਡੀ ਉਹਦੇ ਰਿ- ਰਿਸ਼ਤੇਦਾਰ ਕੋਈ ਮੰਗ ਹੀ ਲੈਂਦਾ ਵਾ।
ਆਹੋ ਵੀ ਕਿਸੇ ਨੇ ਮੰਗ ਲਏ ਹੋਣਗੇ ਜਾਂ ਦੋਸਤ ਮਿੱਤਰ ਵੀ ਇੱਕ ਦੂਜੇ ਕੋਲ ਲੈ ਕੇ ਉਧਰ ਉਧਰ ਹੀ ਮੁੜ ਕੇ ਦੂਜੇ ਦੂਜੇ ਨੂੰ ਤਨਖਾਹ ਦੇ ਦਿੰਦੇ ਹੁੰਦੇ ਆ।
ਐਰਕੇ ਘੱਟ ਪਈ ਆ ਉਹਨੂੰ।
ਨਹੀਂ ਤਾਂ ਹੁਣ ਵੇਖ ਲੈ ਇਹ ਵੀ ਉਧਰ ਦੀ ਗੱਲ ਕਰੀ ਜਾਂਦਾ, Manpreet ਵੱਲ ਦੀ ਗੱਲ ਹੀ ਨਹੀਂ ਇਹ ਕਰਦਾ।
ਤੇ Manpreet ਕੀ ਆਂਦੀ ਆ?
ਜਿੱਦਾਂ ਸਿੱਧੀਆਂ ਗੱਲਾਂ ਦੱਸਣ ਡਏ ਅਸੀਂ।
ਤੇ ਮੈਂ ਸਾਂਝੀ ਗੱਲ ਕਰਦਾ ਵਾਂ।
ਹਾਂ
ਹਾਂ।
ਗੱਲ ਹੋਣੀ ਚਾਹੀਦੀ ਚੱਜ ਨਾਲ ਕਿ ਇੱਕ ਜਾਣੇ ਦੀ ਗੱਲ ਕਰੀ ਜਾਣੀ, ਤੁਸੀਂ Manpreet ਦੀ ਗੱਲ ਕਰੀ ਜਾਂਦੇ। Manpreet ਦੱਸ ਦੇਵੇ ਹਾਂ ਗੱਲ ਕੀ ਆ ਵਿੱਚ ਤੂੰ।
ਨਹੀਂ ਗੱਲ ਇਹੋ ਅੱਡ ਦੀ ਗੱਲ ਕਰਨ ਡਈ। ਮੈਂ ਕਿਹਾ ਕੋਈ ਮੈਂ ਮੇਰੇ ਤੇ ਆਪ ਮਨ ਵਾਏ, ਮੈਂ ਤੇ ਸੋਚੀ ਜਾਂਦਾ ਇਹੋ ਗੱਲ ਵੀ ਅੱਡ ਕਰ ਦਈਏ ਇਹਨਾਂ ਨੂੰ।
ਅੱਛਾ ਇੱਕ ਨੂੰ ਹੁਣ ਅੱਡ ਕਰ ਦੋ, ਇੱਕ ਭਲਕੇ ਆਖੂ ਮੈਨੂੰ ਅੱਡ ਕਰ ਦੋ, ਤੀਜੀ ਪਰਸੋਂ ਆਖੂ।
ਨਹੀਂ ਸਾਰੇ ਨੂੰ ਭਾਲ ਕੇ, ਸਾਰੇ ਨੂੰ ਭਾਲ ਕੇ ਕਰ ਦੇਣਾ ਅੱਡ ਇਹਨਾਂ ਨੂੰ।
ਤੁਸੀਂ ਚੰਗੀ ਸੋਚ ਸੋਚੀ ਆ, ਕੱਠ ਨਾਲ ਦੀ ਤੇ ਰੀਸ ਨੀ ਗੀ।
ਤੇ ਉਹਦੇ ਫਿਰ ਹੁਣ ਹੱਥ ਤੇ ਪਿਆ ਵੀ ਸਾਰਾ ਕੰਮ ਉਹੋ ਹੀ ਕਰੀ ਜਾਵੇ ਤੇ ਨਾਲੇ ਗੱਲਾਂ ਸੁਣੀ ਜਾਵੇ।
ਤੇ ਕੰਮ ਵੰਡ ਦੋ। ਹਾਂ
ਜਾਂ ਮੰਮਾ ਕੋ ਜੱਜੋ
ਕੰਮ ਵੰਡ ਦੋ, ਉਹ ਵੀ ਗੱਲ ਸਹੀ Manjodh ਦੀ।
ਹਾਂ
ਕੰਮ ਮੁੜ ਕੇ ਕਰਨਾ ਵਾ ਕਿਤੇ?
ਕੰਮ ਕਾਹਦੇ ਆ? ਮੈਨੂੰ ਇਹ ਦੱਸੋ ਕਿ ਚੱਕੀ ਵੀ ਪੀਂਦੀਆਂ ਵਾ ਕਿ ਪੀ ਕੇ ਆਟਾ ਪਕਾਉਂਦੀਆਂ ਵਾ?
ਚੱਲ ਇੱਕ
ਆਰਡਰ ਕਰਦੀਆਂ ਹੀ ਵੀ ਆਹ ਚੀਜ਼ ਹੈ ਨਹੀਂ, ਉਹ ਹੈ ਨਹੀਂ, ਤੇ ਪੰਡਾਂ ਨਾਲ ਲਈ ਆਉਂਦੇ ਆ ਤੇ ਤਾਂ ਵੀ ਔਖੀਆਂ ਵਾ।
ਚੱਲ ਤੂੰ ਇੱਕ ਗੱਲ ਕਰ, ਤੂੰ ਦੋ ਦਿਨ ਉਹ ਕੰਮ ਨਹੀਂ ਕਰਦੀ, ਜਾਂ ਤੂੰ ਏਦਾਂ ਫੇਰਾ ਤੋਰੀ ਛੱਡ ਦੇ ਤੇ ਤੂੰ ਕੰਮ ਕਰਕੇ ਵਿਖਾਲ ਭਲਾ ਸਾਰੇ ਪਰਿਵਾਰ ਨੂੰ ਦਊਂਗੀ ਪਕਾ ਕੇ।
ਮੈਂ ਨਹੀਂ ਵੀ ਸਾਰੀਆਂ ਹੀ ਨਹਾ ਕੇ ਮੰਜਿਆਂ ਤੇ ਚੜ ਜਾਣ ਤੇ ਰੋਟੀਆਂ ਮੰਜਿਆਂ ਦੇ ਉੱਤੇ ਫੜਾਉਂਗੀ ਤੇ ਭਾਂਡੇ ਆਪ ਚੁੱਕ ਚੁੱਕ ਲਿਆਉਂਗੀ, ਚਾਹ ਪੁੱਛੂੰਗੀ ਕਿੰਨੇ ਵਜੇ ਪੀਣੀ ਆ।
ਉਹ ਜਾ ਇਹ ਗੱਲਾਂ ਹੀ ਆ, ਗੱਲਾਂ ਹੀ ਆ ਇਹ ਤੁਹਾਡੀਆਂ।
ਐਡੀ ਵੀ ਗੱਲ ਨਹੀਂ ਕੋਈ। ਲੈ ਦੱਸ,
ਜੇ ਨਹੀਂ ਕੰਮ ਕਰਨਾ ਹੁਣ ਵੱਡੇ ਹੋਣਾ ਹੋਰ,
ਆ ਵੀ ਲੈ ਜਾ ਆਪਣੀ ਮੰਮਾ ਦਾ ਫੋਨ।
ਕਿੰਨਾ
ਇਹ ਨਵਾਂ ਨੇ ਵਧਣਾ ਹੋਰ।
ਨਹੀਂ ਨੌਵਾਂ ਨੇ ਵਧਣਾ ਨਹੀਂਗਾ, ਪਰ ਇਹ ਆ ਵੀ ਚਲੋ ਰਲ ਮਿਲ ਕੇ ਕਰਨ।
ਹਾਂ
ਉਹਨੂੰ ਹੀ ਦਬੱਲੀ ਫਿਰਦੀਆਂ, ਉਹਨੂੰ ਮੈਂ ਉਹਨੂੰ ਮੈਂ ਭੂਏ ਕੀ ਚੜਾਉਣ ਡਿਆ, ਉਹਨੂੰ ਹੀ ਦਬੱਲੀ ਫਿਰਦੀਆਂ, ਜਦੋਂ ਵੇਖੀ ਤੇ ਚੌਂਕੇ 'ਚ ਇਹੋ ਹੀ ਹੁੰਦੀ ਆ।
ਆਹ ਭੂਏ ਚੜਾਉਣ ਡਏ ਆਪ ਨਵਾਂ ਨੂੰ ਭੂਏ ਚੜਾਉਂਦੇ ਆ। ਪਰ ਮੈਂ ਕਹਿੰਨੀ ਵੀ ਹੁਣ ਇਹ ਅੱਜ ਤੋਂ ਬਾਅਦ ਸਾਰੀਆਂ ਹੀ ਬਹਿਣ ਪਲੰਘਾਂ ਦੇ ਉੱਤੇ ਤੇ ਮੈਂ ਪਕਾਉਂਦੀ ਰੋਟੀਆਂ, ਨਾਲੇ ਮੈਂ ਵੇਖ ਲੂੰ, ਮੈਂ ਫਿਰ ਕੇ ਵੀ ਆਉਣਾ ਹੀ ਉਹ ਘਰਾਂ 'ਚ, ਸਾਰੇ ਕੰਮ ਮੈਂ ਕਰ ਆਉਣੇ, ਵਾਂਢੇ ਵੀ ਵੇਖ ਆਉਣੇ ਹੀ ਓ, ਰੋਟੀਆਂ ਦੇ ਵੇਲੇ ਨੂੰ ਮੈਂ ਫੇਰ ਹਾਜ਼ਰ। ਬਸ ਮੈਂ ਇਹੋ ਕਹਿੰਨੀ ਵੀ ਤਿੰਨ ਜਾਣੀਆਂ ਕਰਨ ਵਾਲੀਆਂ ਤੇ ਸਾਰਾ ਟੱਬਰ ਨੇ ਭੁੜਕਦੇ ਫਿਰਨਾ ਵਾ। ਮੇਰੀ ਤਾਂ ਗੱਲ ਉਹੀ ਨੀ ਚੰਗੀ ਲੱਗਦੀ ਕਿਸੇ ਨੂੰ ਵੀ।
ਤੇ ਤੂੰ ਉਹਨਾਂ ਨੂੰ ਵੀ ਕਹਿ ਹਾਂ, ਉਹ ਚਲੋ ਉਹਦਾ ਤੇ ਕਾਕਾ ਨਿੱਕਾ, ਤੇ ਉਹਨੂੰ ਸੁੱਖ ਨੂੰ ਕਹਿ ਹਾਂ ਵੀ ਤੂੰ ਵੀ ਨਾਲ ਕਿੱਥੇ ਕਿੰਨਾ ਕੁ ਕੌਣ।
ਕਿਹਨਾਂ ਨੂੰ? ਆਹੋ, ਤੇ ਉਹ ਵੀ ਮਾੜਾ ਮੋਟਾ ਹੁਣ ਤੁਰਨ ਫਿਰਨ ਡੈ ਹੀ ਪਈ ਆ। ਸੁਮਨ ਵੀ ਤੁਰਨ ਫਿਰਨ ਡੈ ਪਈ ਮਾੜਾ ਮੋਟਾ।
ਚਲੋ ਉਹ ਤੇ ਚਲੋ ਇੰਨਾ ਬੜਾ ਆਪਣਾ ਬੱਚਾ ਸਾਂਭੀ ਜਾਵੇ, ਸੁੱਖ ਨੂੰ ਚਾਹੀਦਾ ਵਾ ਵੀ ਕੋਈ ਨਹੀਂ ਚੱਲ ਉਹਦਾ ਕਾਕਾ ਵੱਡਾ ਹੋ ਜਾਣਾ। ਤੇ ਇਹ ਆ ਵੀ ਇਹ ਸੁੱਖ ਤੇ ਨਾਲ ਕਰਾਵੇ,
ਹਾਏ ਹਾਏ, ਸੁੱਖ ਕੰਮ ਤੇ ਕਰਾਉਂਦੀ ਆ।
ਅੱਧੇ ਦਿਨ ਨਾਲ ਉੱਤੋਂ ਉਤਰਦੀ ਆ ਉਹ।
ਨਾਲੇ ਡੈਡੀ ਕੰਮ ਮੈਂ ਕੰਮ ਮੈਂ ਹੜ ਵੰਡ ਕੇ ਦੇਣੇ ਆ, ਕੰਮ ਦੇਣੇ ਇਹਨਾਂ ਵੰਡ ਕੇ।
ਹਾਏ ਤੁਸੀਂ ਤੇ ਫਿਰ ਹੁਣ ਉਹ ਗੱਲ
ਚਲੋ ਕੋਈ ਨੀ ਡੈਡੀ ਜੀ, ਨਾਲ ਮੈਂ ਤੁਹਾਨੂੰ
ਨਹੀਂ, ਹੁਣ ਸੁੱਖ ਸੁਣ ਲੂਗੀ ਤੇ ਸੁੱਖ ਉਤਰ ਕੇ ਆ ਕੇ ਤੁਹਾਡੇ ਦੁਆਲੇ ਹੋ ਜੂਗੀ, ਫੇਰ ਚੰਗਾ ਬੇਇੱਜ਼ਤੀ ਕਰਾ ਕੇ ਬਹੋਗੇ।
ਮੇਰੇ ਦੁਆਲੇ ਐਵੇਂ ਹੋਊਗੀ, ਮੇਰੇ ਕੰਮ ਤੋਂ ਹੀ ਡਿਆ ਆਖਣ,
ਤੇ ਫਿਰ ਉਹਨੇ ਵੀ ਕੰਮ ਤੋਂ ਹੀ ਬੋਲਣਾ ਵੀ ਮੈਂ ਕਰਦੀ ਨੀ ਗੀ।
ਕਿੰਨਾ ਕੁ ਕਰਦੀ ਆ।
ਜਿੰਨਾ ਕਰਦੀ ਕਰਦੀ ਉਹਦਾ ਬੰਦਾ ਬਾਹਰ ਵਾ, ਉਹ ਥੋੜਾ ਵੀ ਕਰ ਲੂ ਤਾਂ ਵੀ ਲਾਏ ਦਾ ਵਾ। ਜਿਹਦਾ ਬੰਦਾ ਘਰ ਵਾ ਉਹਨੇ ਰੋਟੀ ਮੰਗਣੀ, ਉਹਨੇ ਚਾਹ ਮੰਗਣੀ, ਉਹਨੇ ਪਾਣੀ ਮੰਗਣਾ, ਉਹਨੇ ਸਾਰੇ ਕੰਮ ਕਰਨੇ ਆ।
ਚਲੋ
ਤੁਸੀਂ ਨਾ
ਚਲੋ ਕੋਈ ਨੀ ਡੈਡੀ ਜੀ,
ਤਾਂ ਚੁੱਪ ਕਰਿਆ ਤੂੰ, ਮਸ਼ੀਨ ਵਾਂਗੂ ਛੋਟੀ ਪਈ ਆ ਹੁਣ।
ਚੱਲ ਚੱਲਣੀ ਸੌਖੇ ਹੋ ਜਾਓ।
ਚੰਗਾ ਸੌਖੇ ਹੀ ਹੋ ਜਾਓ।
ਮੈਂ ਡੈਡੀ ਮੈਂ ਜਿਹੜੀ ਗੱਲ ਕਰਨ ਆਈ ਸੀ, ਮੈਂ ਪੇਕੇ ਜਾਣਾ ਸੀ ਆਪਣੇ ਦੋ ਦਿਨ ਰਹਿਣ, ਛੁੱਟੀਆਂ ਪਈਆਂ ਵਾ ਸਮਰੀਤ ਨੂੰ ਤੇ ਮੈਂ ਜਾਣਾ ਸੀ ਲੈ ਕੇ।
ਤੂੰ ਏਦਾਂ ਕਰ ਪੁੱਤ ਮੇਰੇ, ਤੂੰ ਜਾਣਾ ਵਾ ਤੇ ਜਾ, ਤੇ Manjodh ਤੂੰ ਤਾਂ ਨਾ ਏਦਾਂ ਕਰ, ਤੁਸੀਂ ਜਾਓ ਜੀ ਜਾਣਾ ਤੇ ਦੋਵੇਂ ਜੀ ਜਾਓ।
ਹਾਂ ਨਹੀਂ ਡੈਡੀ ਜੀ ਕੋਈ ਨੀ, ਮੈਂ ਇਕੱਲੀ ਚਲ
ਮੈਨੂੰ ਖੜਨਾ ਨੀ ਨਾਲ,
ਕਿਉਂ ਉਹ ਕੀ ਆਂਦੀ ਹੈ ਯਾਰ, ਉਹਨੂੰ ਉਹ ਗੱਲ ਵੀ ਸਾਰਾ ਟੱਬਰ ਹੀ ਉਹਦੇ ਦੁਆਲੇ ਹੋਇਆ।
ਜਾਂਦੀ।
ਪੁੱਛ ਲਓ ਉਹਨੂੰ ਜੇ ਖੜਦੀ ਆ ਤੇ।
ਚੱਲ ਕੋਈ ਨਹੀਂ ਪੁੱਤ, ਇੰਨਾ ਗੁੱਸਾ ਨਹੀਂ ਕਰੀਦਾ, ਤੇ ਤੁਸੀਂ ਜਾਣਾ ਤੇ ਦੋਵੇਂ ਚੱਲ ਜਿਓ ਚੰਗਾ।
ਨਹੀਂ ਡੈਡੀ ਜੀ ਗੁੱਸਾ ਕਾਹਦਾ ਕਰਨਾ ਵਾ, ਚੱਲ ਦੋਵੇਂ ਨੀ, ਅਸੀਂ ਦੋਵੇਂ ਮਾਵਾਂ ਧੀਆਂ ਫਿਰ ਜਾਵਾਂਗੀਆਂ।
ਆਹ ਨਹੀਂ ਨਹੀਂ ਪੁੱਤ ਏਦਾਂ ਨਹੀਂ ਕੋਈ
ਚਲੋ ਅਸੀਂ ਵਿਹਲੇ ਆ ਘਰ ਇੱਥੇ, ਨਾਲੇ ਸਰਨ ਡਿਆ ਵਾ, ਨਾਲੇ ਮੈਂ ਕਿਹੜਾ ਕੋਈ ਕੰਮ ਕਰਦੀ।
ਮੈਂ ਕੰਮ ਕਰਦੀ ਸਾਰਾ ਘਰ ਦਾ ਕੰਮ ਤੇ ਸਾਰਾ ਚੁੱਕਿਆ ਵਾ, ਤੇ ਹੋਰ ਕੰਮ ਕਿੱਦਾਂ ਕਰਨਾ ਵਾ।
ਹਾਂ ਮੇਰਾ ਕਿਹੜਾ ਮੇਰੇ ਤੋਂ ਜਾਣ ਤੋਂ ਬਾਅਦ ਕਿਹੜਾ ਫਰਕ ਪੈਣਾ ਇੱਥੇ ਕਿ।
ਉਹ ਨਹੀਂ ਨਹੀਂ ਕੋਈ ਨਹੀਂ ਪੁੱਤ, ਚੱਲ ਜਾਣ ਜਾਣਾ ਉਹ ਤੇ ਚੱਲ ਜਿਓ ਤੁਸੀਂ।
ਚੱਲ ਜਾਣ ਦੋ ਉਹਨੂੰ, ਮੈਂ ਬਸ ਚਾੜ ਉਹਨਾਂ ਨੂੰ।
ਹਾਂਜੀ
ਤੇ ਤੂੰ ਵੀ ਨਾਲ ਚੱਲ ਜਾ, ਤਿਆਰ ਹੋ ਕੇ ਉੱਥੇ ਕੀ ਆ।
ਕੋਈ ਨੀ।
ਡੈਡੀ ਕੰਮ ਦੇ ਦੇਣ ਵਾ ਕੰਮ।
ਨਹੀਂ ਡੈਡੀ ਜੀ, ਉੱਥੇ ਫਿਰ ਇੰਨੀਆਂ ਸੁੱਖ ਸਹੂਲਤਾਂ ਹੈ ਨਹੀਂ ਆ ਨਾ, ਏਸੀ ਵੀ ਹੈ ਨਹੀਂ ਆ, ਫਿਰ ਐਵੇਂ ਤੰਗੀ ਆਊਗੀ ਇਹਨਾਂ ਨੂੰ।
ਆ ਮੈਂ ਐਸੀ ਮੰਗਦਾ ਉੱਥੇ ਕਿ
ਹਾਂ, ਵੱਡੇ ਘਰਾਂ ਦੇ ਕਾਕੇ।
ਚੱਲ ਨਾ ਉਹ ਬੱਸੇ ਕਿਉਂ ਚੜਾਉਣਾ ਫਿਰ, ਜੇ ਨਾ ਹੋਊਗਾ ਤੇ ਮੋਟਰਸਾਈਕਲ ਤੇ ਜਾਂ ਗੱਡੀ ਤੇ ਖਲੋਤੀ ਏ, ਛੱਡ ਆਵੀਂ ਗੱਡੀ ਤੇ।
ਮੈਂ ਤਾਂ ਕਹਿਣ ਛੱਡ ਆਊਂਗਾ।
ਆ ਕੋਈ ਨਹੀਂ ਛੱਡ ਆਊਗਾ। ਚੱਲ ਹੋ ਜਾ, ਹੋ ਜੀ ਤੂੰ ਤਿਆਰ ਪੁੱਤ, ਜਦੋਂ ਜਾਣਾ ਹੋਊਗਾ ਦੱਸ ਦੀ, ਤੇ ਪੈਸੇ ਲੈ ਜੀ ਮੇਰੇ ਕੋਲ ਜਿੰਨੇ ਖੜਨੇ ਹੋਣਗੇ। ਆਹ
ਆ ਗਈ ਬੱਤੀ ਯਾਰ, ਮੈਂ ਲੱਗਾ ਸੌਣ ਅੰਦਰ ਜਾ ਕੇ।
ਚਲੋ ਜਾਓ ਸੌਂ ਤੁਸੀਂ।